ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ Gurdaspur ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਹੈਗੇ ਨੇ। ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜਾ ਵਾ ਬਰੀਫ ਵੀ ਕੀਤਾ ਗਿਆ। SSP Gurdaspur Aditya ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ ਚੋਣਾਂ ਆ ਰਹੀਆਂ ਹੈਗੀਆਂ, ਉਹਨਾਂ ਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਜਿਹੜੇ ਆਪਣੇ ਜਵਾਨ ਹੈਗੇ ਉਹਨਾਂ ਨੂੰ ਕੀ ਹਦਾਇਤ ਦਿੱਤੀ ਗਈ ਹੈਗੀ?
ਦੇਖੋ ਜੀ, ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਜ਼ਿਲ੍ਹਾ ਪ੍ਰੀਸ਼ਦ ਐਂਡ ਪੰਚਾਇਤ ਸਮਿਤੀ ਦੇ ਜਿਹੜਾ ਇਲੈਕਸ਼ਨ ਹੈ, ਉਹ 14 ਤਰੀਕ ਨੂੰ ਹੋਣੇ ਹੈ। ਇਸ ਸੰਬੰਧ ਦੇ ਵਿੱਚ ਜ਼ਿਲ੍ਹਾ ਪੁਲਿਸ Gurdaspur ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ। ਸਾਡੇ ਪੁਲਿਸ ਫੋਰਸ ਦਾ ਡਿਪਲੋਇਮੈਂਟ ਕੀਤਾ ਗਿਆ। ਮਾਨਯੋਗ DGP ਸਾਹਿਬ ਵੱਲੋਂ ਜਿਹੜਾ ਹੈਗਾ ਸਪੈਸ਼ਲ ਜਿਹੜੀ ਫੋਰਸ ਹੈ, ਉਹ ਐਲੋਕੇਟ ਕੀਤੀ ਗਈ ਹੈ। ਉਹ ਵੀ ਅਸੀਂ ਜਿਹੜਾ ਹੈਗਾ ਡਿਪਲੋਇਮੈਂਟ ਜਿਹੜਾ ਇਨਸ਼ੋਰ ਕਰਾਂਗੇ। ਤੋ ਇਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ Gurdaspur ਜ਼ਿਲ੍ਹੇ ਦੇ ਪੰਜ ਬਲਾਕਾਂ ਦੇ ਵਿੱਚ ਜਿਹੜਾ ਹੈਗਾ ਇਲੈਕਸ਼ਨ ਜਿਹੜੇ ਹੈਗੇ ਹੋਣੇ। ਤੋ Gurdaspur ਪੁਲਿਸ ਇਸ ਪੂਰੀ ਤਰ੍ਹਾਂ ਇਨਸ਼ੋਰ ਕਰੇਗੀ ਕਿ ਪੂਰੇ ਫ੍ਰੀ, ਟ੍ਰਾਂਸਪੇਰੈਂਟ ਔਰ ਫੇਅਰ ਮੈਨਰ 'ਚ ਜਿਹੜਾ ਹੈਗਾ ਇਲੈਕਸ਼ਨ ਹੋਣ। ਅੱਜ ਜਿਹੜੇ ਹੈਗਾ ਫੋਰਸ ਨੂੰ ਡਿਪਲੋਏ, ਜਿਹੜੀ ਡਿਪਲੋਇਡ ਫੋਰਸ ਹੈ, ਉਹਨਾਂ ਨੂੰ ਬੁਲਾ ਕੇ ਇੱਥੇ ਇਹ ਚੋਣ ਕਮਿਸ਼ਨ ਦੀ ਜਿਹੜੀ ਹਦਾਇਤਾਂ ਹੈ ਐਂਡ ਜੇ ਪੁਲਿਸ ਹੈੱਡਕੁਆਟਰ ਦੀ ਜਿਹੜੀ ਹਦਾਇਤਾਂ ਹੈ, ਉਹਨਾਂ ਨੂੰ ਇਹਨਾਂ ਨੂੰ ਬਰੀਫ ਕੀਤਾ ਗਿਆ ਹੈ। ਇਹਨਾਂ ਨੇ ਸਾਰਿਆਂ ਦੇ ਇਹਨਾਂ ਦੀ ਡਿਊਟੀ ਬਾਰੇ ਦੱਸਿਆ ਗਿਆ ਹੈ। ਬਾਕੀ ਜਿਹੜੇ ਸੀਨੀਅਰ ਅਫਸਰ ਜਿਹੜੇ ਹੈਗੇ, ਇਹਨਾਂ ਦੀ ਜਿਹੜਾ ਜਿਹੜਾ ਇਹਨਾਂ ਨੂੰ ਕੰਮ ਦਿੱਤਾ ਗਿਆ, ਉਸ ਹਿਸਾਬ ਨਾਲ ਇਹਨਾਂ ਦੀ ਜਿਹੜੀ ਹੈ ਬਰੀਫਿੰਗ ਜਿਹੜੀ ਹੈਗੀ ਉਹ ਕਰ ਰਹੇ ਹੈਗੇ।
ਜਿਹੜੇ ਸੈਂਸਿਟਿਵ ਬੂਥ ਹੈਗੇ ਨੇ, ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਮਾਹੌਲ ਖਰਾਬ ਹੋਣ ਦੀ ਜਿਹੜੀ ਆਸਾਰ ਬਣੇ ਰਹਿੰਦੇ ਹੈਗੇ ਨੇ, ਉੱਥੇ ਕੋਈ ਲੋਕੇਟ ਜਿਹੜੇ ਕੀਤੇ ਹੈਗੇ ਨੇ ਬੂਥ ਜਿਹੜੇ ਹੈਗੇ ਨੇ, ਉਹਨਾਂ ਕੋਈ ਸਪੈਸ਼ਲ ਫੋਰਸ ਵੀ ਲਗਾਈ ਗਈ ਜੀ?
ਦੇਖੀਏ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂ, ਜ਼ਿਲ੍ਹਾ ਪੁਲਿਸ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜਾ ਹੈਗਾ ਮਿਲ ਕੇ ਅਸੀਂ ਜਿਹੜੇ ਹੈਗੇ ਸੈਂਸਿਟਿਵ ਬੂਥ ਆਇਡੈਂਟੀਫਾਈ ਕੀਤੇ, ਉੱਥੇ ਸਪੈਸ਼ਲ ਪੁਲਿਸ ਡਿਪਲੋਇਮੈਂਟ ਹੈ ਉਹ ਇਨਸ਼ੋਰ ਕੀਤੀ।
ਲੋਕਾਂ ਨੂੰ ਕੀ ਅਪੀਲ ਹੈਗੀ, ਜਿਹੜੇ ਵੋਟਰ ਹੈਗੇ ਨੇ, ਜਿਹਨੇ ਪਹੁੰਚਣਾ ਹੈਗਾ ਬੂਥਾਂ ਦੇ ਉੱਪਰ, ਉਹਨਾਂ ਨੂੰ ਕੀ ਅਪੀਲ ਹੈਗੀ ਹੈ?
ਦੇਖੋ ਜੀ, ਤਾਂ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਭਾਰਤ ਦੇ ਸੰਵਿਧਾਨ 'ਚ ਐਂਡ ਜਿਹੜਾ ਲੋਕਤੰਤਰ ਹੈ, ਉਹਦੇ 'ਚ ਚੋਣ ਇੱਕ ਬਹੁਤ ਇੰਪੋਰਟੈਂਟ ਭੂਮਿਕਾ ਹੈਗਾ। ਸਾਡਾ ਇੱਕ ਮਹਾਂਪਰਵ ਹੈਗਾ, ਇੱਕ ਫੈਸਟੀਵਲ ਵਾਂਗੂ ਮਨਾਇਆ ਜਾਂਦਾ ਹੈਗਾ। ਤਾਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਜਿਹੜਾ ਵੋਟਿੰਗ ਰਾਈਟ ਦਾ ਹੈ, ਉਹ ਵੱਧ ਚੜ੍ਹ ਕੇ ਜਿਹੜਾ ਹੈਗਾ ਇਸਤੇਮਾਲ ਕਰਨ ਐਂਡ ਡੈਮੋਕ੍ਰੇਸੀ ਨੂੰ ਹੋਰ ਬਿਹਤਰ ਜਿਹੜਾ ਹੈਗਾ ਬਣਾਉਣ। ਅਸੀਂ Gurdaspur ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਇਨਸ਼ੋਰ ਕਰਾਂਗੇ ਕਿ ਜੇ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਹੈ, ਉਹ ਨਹੀਂ ਪੇਸ਼ ਹੋਣ ਦਿੱਤੀ ਜਾਵੇਗੀ।
ਚੋਣਾਂ ਵਿੱਚ ਕਿੰਨੇ ਜਵਾਨਾਂ ਦੀ ਤੈਨਾਤੀ ਕੀਤੀ ਗਈ ਹੈ? ਕੋਈ ਬਾਹਰੋਂ ਵੀ ਫੋਰਸ ਮੰਗਾਉਣੀ ਪਈ ਹੈਗੀ?
ਦੇਖੋ ਜੀ, ਬਿਲਕੁਲ ਜੀ, ਜਿੱਦਾਂ ਕਿ ਮੈਂ ਤੁਹਾਨੂੰ ਬਰੀਫ ਕੀਤਾ, ਮਾਨਯੋਗ DGP ਸਾਹਿਬ ਵੱਲੋਂ ਸਪੈਸ਼ਲ ਜਿਹੜਾ ਫੋਰਸ ਹੈ, ਉਹ ਪ੍ਰੋਵਾਈਡ ਕੀਤੀ ਗਈ ਹੈਗੀ ਐਂਡ ਜ਼ਿਲ੍ਹਾ ਪੁਲਿਸ ਵੱਲੋਂ ਵੀ ਫੋਰਸ ਦਾ ਮੋਬਿਲਾਈਜੇਸ਼ਨ ਕੀਤਾ, ਲਗਭਗ 2000 ਦੇ ਲਗਭਗ ਜਵਾਨ ਹੈ ਉਹ ਤੈਨਾਤ ਕੀਤੇ।
ਬਿਲਕੁਲ, ਇਹ ਸਨ SSP Gurdaspur, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਨੇ ਚੋਣਾਂ ਨੂੰ ਲੈ ਕੇ ਕੀਤੇ ਗਏ ਹੈਗੇ ਨੇ। 2000 ਦੇ ਕਰੀਬ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੈਗੇ ਨੇ, ਉਹਨਾਂ ਦੀ ਤੈਨਾਤੀ ਜਿਹੜੀ ਆ ਉਹ ਬੂਥਾਂ ਦੇ ਬਾਹਰ ਕਰ ਦਿੱਤੀ ਗਈ ਹੈ। ਨਾਲੇ ਉਹਨਾਂ ਨੇ ਕਿਹਾ ਕਿ ਜਿਹੜੇ ਸੈਂਸਿਟਿਵ ਬੂਥ ਹੈਗੇ ਨੇ, ਉਹਨਾਂ ਦੇ ਉੱਪਰ ਵੀ ਸਪੈਸ਼ਲ ਫੋਰਸ ਜਿਹੜੀ ਆ ਲਗਾਈ ਗਈ ਹੈ, ਤਾਂ ਜੋ ਇਸ ਪਰਬ ਦੇ ਵਿੱਚ ਚੋਣਾਂ ਦੌਰਾਨ ਕੋਈ ਵੀ ਹੰਗਾਮਾ ਜਿਹੜਾ ਵਾ, ਕੋਈ ਵੀ ਸਿਆਸੀ ਬੰਦਾ ਜਿਹੜਾ ਹੈਗਾ ਜਾਂ ਫਿਰ ਕੋਈ ਹੋਰ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਕਿਸੇ ਤਰ੍ਹਾਂ ਦਾ ਮਾਹੌਲ ਜਿਹੜਾ ਵਾ ਖਰਾਬ ਨਾ ਕਰ ਸਕਣ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera TV, Gurdaspur.